ਅੱਜ ਸਰਕਾਰੀ ਕਾਲਜ ਗੁਰਦਾਸਪੁਰ ਦੇ ਵਿੱਚ ਵਿਸ਼ਵ ਵਾਤਾਵਰਨ ਦਿਵਸ ਆਯੋਜਿਤ ਕੀਤਾ ਗਿਆ। ਪੰਜਾਬ ਸਰਕਾਰ ਔਰ ਭਾਰਤ ਸਰਕਾਰ ਦੇ ਆਦੇਸ਼ ਅਨੁਸਾਰ ਅੱਜ ਐਨਸੀਸੀ ਦੇ ਵਿਦਿਆਰਥੀ, ਐਨਐਸਐਸ ਦੇ ਵਿਦਿਆਰਥੀ ਸ਼ਾਮਲ ਹੋਏ ਇਸ ਦੇ ਵਿੱਚ। ਅ, ਇਸ ਮੌਕੇ ਦੇ ਉੱਤੇ ਡਾਕਟਰ ਸੰਧੂ, ਅ, ਡਾਕਟਰ ਰੰਧਾਵਾ, ਐਚ ਐਸ ਰੰਧਾਵਾ ਜੀ, ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਰੀਜਨਲ ਸੈਂਟਰ ਗੁਰਦਾਸਪੁਰ ਦੇ ਅ, ਮੁਖੀ ਵੀ ਨੇ, ਡਾਇਰੈਕਟਰ ਵੀ ਨੇ, ਉਹ ਹਾਜ਼ਰ ਹੋਏ। ਉਹਨਾਂ ਦੇ ਨਾਲ ਸੇਖੋਂ ਸਾਹਿਬ, ਉਹਨਾਂ ਦੇ ਨਾਲ ਪਰਮਿੰਦਰ ਸੈਣੀ ਜੀ ਔਰ ਸਾਰੇ ਵਿਦਿਆਰਥੀਆਂ ਨੇ ਅੱਜ ਇਸ ਸੈਮੀਨਾਰ ਦਾ ਆਯੋਜਨ ਕੀਤਾ, ਜਿਹਦੇ ਵਿੱਚ ਉਹਨਾਂ ਨੂੰ ਵਾਤਾਵਰਨ ਬਚਾਉਣ ਦੇ ਲਈ ਔਰ ਪਲਾਸਟਿਕ ਨੂੰ ਨਾ ਵਰਤਣ ਵਾਸਤੇ ਪ੍ਰੇਰਿਤ ਕੀਤਾ ਗਿਆ ਔਰ ਪਲਾਸਟਿਕ ਦੀ ਵਰਤੋਂ ਦੇ ਨਾਲ ਜਿਵੇਂ ਸਾਡਾ ਵਾਤਾਵਰਨ ਖਰਾਬ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਇਸ ਤੋਂ ਇਲਾਵਾ ਸਾਡੇ ਅਧਿਆਪਕਾਂ ਵੱਲੋਂ ਔਰ ਮੁੱਖ ਮਹਿਮਾਨ ਜੀ ਵੱਲੋਂ ਅੱਜ ਬੂਟੇ ਵੀ ਲਗਾਏ ਜਾਣਗੇ ਔਰ ਇਹ ਜਿਹੜਾ ਉਪਰਾਲਾ ਇਸ ਕਰਕੇ ਕੀਤਾ ਗਿਆ ਤਾਂ ਕਿ ਅਸੀਂ ਜਿਵੇਂ ਸਾਡਾ ਪਾਣੀ ਗੰਦਲਾ ਹੋ ਰਿਹਾ, ਸਾਡੀ ਧਰਤ ਗੰਦਲੀ ਹੋ ਰਹੀ ਹੈ, ਸਾਡੀ ਹਵਾ ਗੰਦਲੀ ਹੋ ਰਹੀ ਹੈ, ਉਹਨੂੰ ਬਚਾਉਣ ਵਾਸਤੇ ਇੱਕ ਉਪਰਾਲਾ ਹੈ ਔਰ ਸਰਕਾਰੀ ਕਾਲਜ ਗੁਰਦਾਸਪੁਰ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਪ੍ਰੋਗਰਾਮ ਆਯੋਜਿਤ ਕਰਦਾ ਰਹੇਗਾ ਤਾਂ ਕਿ ਵਿਦਿਆਰਥੀਆਂ ਨੂੰ ਸਾਡਾ ਆਲਾ ਦੁਆਲਾ ਬਚਾਉਣ ਲਈ, ਸਾਡਾ ਵਾਤਾਵਰਨ ਬਚਾਉਣ ਲਈ ਪ੍ਰੇਰਿਤ ਕੀਤਾ ਜਾ ਸਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਦੱਸਿਆ ਡਾਕਟਰ ਭੱਲਾ ਜੀ ਨੇ, ਅੱਜ ਆਪਾਂ ਗੱਲ ਕਰ ਰਹੇ ਹਾਂ ਵਾਤਾਵਰਨ ਬਚਾਉਣ ਬਾਰੇ। ਆਪਾਂ ਨੂੰ ਕਿਉਂ ਲੋੜ ਪਈ? ਇਹਦੇ 'ਚ ਆਪਾਂ ਬਹੁਤ ਭਾਈਵਾਲ ਹੈਗੇ ਹਾਂ, ਸਾਡੇ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਅਸੀਂ ਪਲਾਸਟਿਕ ਦੀ ਵਰਤੋਂ ਕਰ ਰਹੇ ਹਾਂ ਜਾਂ ਕਿਸਾਨ ਖਾਦਾਂ ਦਵਾਈਆਂ ਜ਼ਿਆਦਾ ਪਾ ਕਰਕੇ ਸਾਡਾ ਵਾਤਾਵਰਨ ਖਰਾਬ ਹੋ ਰਿਹਾ। ਆਪਾਂ ਉਹਨੂੰ ਬਚਾਉਣ ਇਕੱਠੇ ਹੋਏ ਹਾਂ। ਇਹ ਬੜਾ ਵੱਡਾ ਉਪਰਾਲਾ ਡਾਕਟਰ ਭੱਲਾ ਜੀ ਦਾ ਕਿ ਜਿੰਨਾ ਇਹਨਾਂ ਨੂੰ ਪਹਿਲਕਦਮੀ ਕੀਤੀ ਆ ਅਤੇ ਸਾਰੇ ਵਿਦਿਆਰਥੀ, ਇਹਨਾਂ ਦੇ ਸਟਾਫ ਨੇ ਇਕੱਠਿਆਂ ਹੋ ਕੇ ਇਹ ਬੜਾ ਵੱਡਾ ਹੰਭਲਾ ਮਾਰਿਆ ਕਿ ਆਪਾਂ ਜਿੰਨੇ ਵੀ ਹੈਗੇ ਸਾਡੇ ਸਾਥੀ ਬੱਚੇ ਜਾਂ ਸਾਡੇ ਟੀਚਰ, ਉਹਨਾਂ ਨੂੰ ਅਵੇਅਰ ਕੀਤਾ ਕਿ ਆਪਾਂ ਆਪਣਾ ਕਿਸ ਤਰ੍ਹਾਂ ਵਾਤਾਵਰਨ ਬਚਾ ਸਕਦੇ ਹੈਗੇ। ਇਹ ਬੜਾ ਜ਼ਰੂਰੀ ਹੋ ਗਿਆ ਆਪਣਾ ਬਚਾਉਣਾ ਵਾਤਾਵਰਨ ਨੇ, ਕਿਉਂਕਿ ਅੱਜ ਕੱਲ੍ਹ ਕਿੰਨੀਆਂ ਸਮੱਸਿਆ ਆ ਰਹੀਆਂ, ਕਿਸੇ ਨੂੰ ਸਾਹ ਲੈਣ ਵਿੱਚ, ਕਿਸੇ ਨੂੰ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਆ ਰਹੀਆਂ। ਉਹ ਸਾਰਾ ਕਾਰਨ ਇਹੀ ਆ ਵੀ ਸਾਡਾ ਵਾਤਾਵਰਨ ਬਹੁਤ ਖਰਾਬ ਹੋ ਰਿਹਾ, ਰੇਨਫਾਲ ਅੱਗੇ ਨਾਲੋਂ ਘੱਟ ਪੈ ਰਹੀ ਆ, ਗਰਮੀ ਬੜੀ ਹੋ ਰਹੀ ਆ। ਆਪਾਂ ਜ਼ਿਆਦਾ ਵਰਤੋਂ ਘਰਾਂ ਦੇ ਵਿੱਚ ਏ ਸੀ ਦੀ ਕਰਨ ਲੱਗ ਗਏ ਹਾਂ। ਵੈਸੇ ਦੋ ਮਹੀਨੇ ਆਪਾਂ ਨੂੰ ਮਈ ਜੂਨ ਆਪਾਂ ਜਿਹੜਾ ਕੂਲਰ ਦੀ ਵਰਤੋਂ ਕਰਨੀ ਚਾਹੀਦੀ ਆ। ਇਸ ਕਰਕੇ ਸਾਨੂੰ ਇਹੀ ਬੇਨਤੀ ਆਪਾਂ ਰਲ ਮਿਲ ਕੇ ਵਾਤਾਵਰਨ ਬਚਾਈਏ। ਧੰਨਵਾਦ।